ਨਹੀਂ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜੀ ਕੀਮਤ ਦੀਆਂ ਚਾਰ ਵਹਿੜਾਂ ਵਿਖਾਉਣੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੋ ਤਿੰਨ ਤਾਂ ਮੈਨੂੰ ਲੱਗਦਾ ਸੂਈਆਂ ਸਵਾਈਆਂ ਹੀ ਆ, ਇੱਕ ਆਹ ਤਿੰਨ ਸੂਈਆਂ ਆ, ਕੱਲੀ ਗੱਭਣ ਵੱਛੀ ਆ।
ਹਾਂ, ਤਿੰਨ ਸੂਈਆਂ ਬਾਈ।
ਚੰਗੇ ਦੁੱਧ ਵਾਲੀ ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ, ਨਾਂ ਦੱਸ ਦਈਏ,
ਬਾਈ ਸਤਿ ਸ਼੍ਰੀ ਅਕਾਲ ਜੀ। ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਟੈਲੀਫੋਨ ਨੰਬਰ
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ, ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇੱਕ ਵਾਰੀ ਫੇਰ ਦੱਸ ਦਿਓ। ਕਿੰਨੇ ਜਾਨਵਰ?
ਜਾਨਵਰ ਬਈ ਪੰਜ ਸੀਗੇ, ਚਾਰ ਰਹਿ ਗਏ ਹੁਣ।
ਇੱਕ ਵਗ ਗਿਆ,
ਹਾਂ, ਇੱਕ ਵਗ ਗਿਆ।
ਕਿਹੜੇ ਪਾਸੇ ਲੱਗੀ?
ਜਦੋਂ ਮਰਜ਼ੀ ਲੱਗ ਜਾਂਦੇ ਆ ਬਾਈ, ਇਹ ਤੋਂ ਲੱਗ ਜਾਂਦੇ ਆ।
ਆਪ ਹੀ ਕਰ ਲੈ ਸ਼ੁਰੂ, ਦੱਸ ਇਹਦੇ ਬਾਰੇ।
ਇਹਨੂੰ ਬਈ ਸੂਈ ਨੂੰ ਬੱਚੇ ਦੇ ਹਿਸਾਬ ਨਾਲ ਵੀ ਢਾਈ ਤੋਂ ਤਿੰਨ ਮਹੀਨੇ ਹੋ ਗਏ ਹੋਣਗੇ।
ਹੂੰ
ਮਗਰ ਵੱਛੀ ਆ ਇਹਦੇ।
ਚੋਲਾ ਦੁੱਧ ਚੋ ਲੈਣਾ
ਦੁੱਧ ਗਿਆਰਾਂ ਕਿਲੋ, ਆਪਾਂ ਦਸ ਕਿਲੋ ਕਹਿ ਕੇ ਦੇਣੀ ਆ।
ਕਿੰਨੇ ਦੀ?
ਇਹ ਯਾਰ ਆਪਾਂ ਮੁੱਲ ਪੈਂਤੀ ਨਾ ਕਰ ਲਈਏ, ਤੀਹ ਚੋਂ ਪੰਜ ਸੌ ਛੋੜ ਕਰ।
ਸਾਢੇ ਉਨੱਤੀ ਦੀ।
ਹਾਂ, ਗਿਆਰਾਂ ਦਸ ਕਹਿ ਕੇ ਦੇਣੀ।
ਦੁੱਧ ਗਿਆਰਾਂ ਕਿਲੋ ਆ। ਕੱਢ ਬਾਹਰ ਨੂੰ। ਦੁੱਧ ਗਿਆਰਾਂ ਕਿਲੋ, ਬਾਈ ਕਹਿੰਦਾ ਦਸ ਕਿਲੋ ਕਹਿ ਕੇ ਦੇਣੀ ਆ। ਆ ਇਹਦਾ ਬੱਚਾ, ਆਧਾਰ ਕਾਰਡ, ਦੋਵਾਂ ਮਹੀਨਿਆਂ ਦਾ ਮੰਨ ਲਓ, ਢਾਈਆਂ ਦਾ ਮੰਨ ਲਓ, ਤੁਸੀਂ ਵੇਖਣਾ।
ਇਹ ਵੱਛੀ ਆ ਮਗਰ,
ਵੱਛੀ ਆ, ਚਲੋ ਫੇਰ ਵੀ ਚੰਗੀ ਗੱਲ ਆ।
ਸਿੰਘ ਦਿਖਾਏ ਵੇ ਉਹਦੇ।
ਠੀਕ ਆ, ਸਿੰਗ ਦਗਾਏ ਵੇ ਆ, ਆ ਸੱਜਰੇ ਦਗਾਏ ਵੇ ਆ, ਹੁਣ ਜ਼ਖਮ ਜਿਹਾ ਸੁੱਕ ਗਿਆ। ਇਹ ਵੱਛੀ ਆ ਸਾਢੇ ਉਨੱਤੀ ਹਜ਼ਾਰ ਦੀ, ਗਿਆਰਾਂ ਕਿਲੋ ਦੁੱਧ ਰੈਡੀ ਆ, ਦਸ ਕਿਲੋ ਮੰਨ ਕੇ ਕੋਈ ਵੀ ਆ ਜੇ, ਜਿਹਦੇ ਪਸੰਦ ਆਊ ਭਰਾਵੋ ਚੋ ਕੇ ਤੁਸੀਂ ਵੇਖਣੀ ਆ। ਜਿਹਦੇ ਕੋਲੇ ਬਾਹਲੇ ਪੈਸੇ ਆ, ਨਹੀਂ ਚੋਣੀ, ਆਉਣ ਦੀ ਅਗਲਾ ਘਾਲੋਂ ਕਰਦਾ ਤਾਂ ਭਾਵੇਂ ਘਰੇ ਬੈਠਾ ਮੰਗਾ ਲੇ, ਤੇ ਜਿਹਦੇ ਕੋਲੇ ਥੋੜੇ ਪੈਸੇ ਆ, ਮਸਾਂ ਜੇ ਜੋੜ ਕੇ ਵਹਿੜ ਲੈਣੀ ਆ, ਉਹ ਅਗਲਾ ਦੋ ਟਾਈਮ ਚੋ ਕੇ ਲੈ ਜੇ। ਐ ਨਹੀਂਗਾ ਕਿ ਇਹਦੇ ਘਰੋਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ,
ਬਾਈ ਆਪਾਂ ਤਾਂ ਆਪ ਕਹਿੰਦੇ ਐਵੇਂ ਯਾਰ ਪੈਸੇ ਲਾਉਣੇ ਆ ਹਨਾ, ਕਿਤੋਂ ਲਵੇ ਆਪਾਂ ਤੋਂ ਪਾਸੇ ਅਗਲਾ ਦੋ ਡੰਗ ਚਾਰ ਡੰਗ ਚੋ ਕੇ ਜਾਵੇ।
ਅਗਲੇ ਦਾ ਤਸੱਲੀ ਕਰਨਾ ਜੀ ਕਰ ਚਾਹੀਦਾ, ਕਿਉਂਕਿ ਮਗ ਜੇ ਨਾ ਚੋਵੇ ਮਗਰੋਂ ਕਿਤੇ ਕਿ ਉੱਨੀ ਇੱਕੀ, ਫਿਰ ਅਗਲਾ ਕਹਿੰਦਾ ਬਾਈ ਯਾਰ ਮੈਂ ਤਾਂ ਯਕੀਨ ਕਰ ਲਿਆ ਅਗਲੇ ਤੇ।
ਬਾਈ ਜਦੋਂ ਯਾਰ ਚੋਲੀ ਨਾ ਤਾਂ ਆਪਾਂ ਨੂੰ ਲਾਂਭਾ ਰਹਿ ਜਾਣਾ, ਆਪਾਂ ਤਾਂ ਉਹ ਚੀਜ਼ ਖੁਸ਼ ਹੁੰਨੇ ਆ, ਤਸੱਲੀ ਹੋ ਜਾਂਦੀ ਆ ਨਾ।
ਹਾਂ, ਨਾਲੇ ਅਗਲੇ ਤਸੱਲੀ ਹੋ ਜਾਂਦੀ ਆ।
ਅਗਲਾ ਕੱਲ ਨੂੰ ਬਈ ਸੇਵਾ ਘੱਟ ਕਰੇ, ਦੁੱਧ ਘੱਟ ਜੇ ਵਾਜੇ, ਅਗਲਾ ਕਹਿੰਦਾ ਖਣੀ ਯਾਰ ਝੂਠ ਮਾਰ ਕੇ ਭੇਜਤੀ।
ਹਾਂ, ਸਾਢੇ ਉਨੱਤੀ ਹਜ਼ਾਰ ਦੀ ਦੇ ਦੇਣੀ ਆ, ਦਸ ਕਿਲੋ ਦੁੱਧ ਕੰਡੇ ਤੇ ਜੋਖ ਲਿਓ, ਮਗਰੇ ਦੇ ਵੱਛੀ ਆ। ਇਸੇ ਨੰਬਰ ਤੇ WhatsApp ਚੱਲਦਾ, ਵੀਡੀਓ ਕਾਲ ਦੇ ਜ਼ਰੀਏ ਵੀ ਤੁਸੀਂ ਆਪਦੇ ਜਾਨਵਰ ਵੇਖ ਸਕਦੇ ਆ। ਅੱਗੇ ਆ ਜਾ।
ਇਹਨੂੰ ਬਈ ਅੱਜ ਤੇਰਾਂ ਚੌਦਾਂ ਦਿਨ ਹੋ ਗਏ ਹੋਣਗੇ ਸੂਈ ਨੂੰ।
ਹੂੰ
ਇਹਦੇ ਮਗਰ ਵੱਛਾ, ਦੁੱਧ ਇਸ ਲਈ ਹੁਣ ਤੇਰਾਂ ਕਿਲੋ ਆ।
ਕਿੰਨੇ ਦੀ?
ਇਹ ਆਪਾਂ ਸੰਤਾਲੀ ਹਜ਼ਾਰ ਚ ਛੋੜ ਕਰ ਦੇਣੀ ਆ।
ਦੁੱਧ ਤੇਰਾਂ ਕਿਲੋ ਆ, ਤੇਰਾਂ ਕਿਲੋ ਬਾਈ ਕਹਿੰਦਾ ਕੋਈ ਵੀ ਕੰਡੇ ਦੇ ਨਾਪ ਕੇ ਲੈ ਜਾਓ, ਸੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਕਰ ਦੂੰਗਾ।
ਹਾਂ ਬਈ,
ਮਗਰ ਵੱਛਾ, ਸਾਢੇ ਛੇ ਕਿਲੋ ਤੜਕੇ, ਸਾਢੇ ਛੇ ਕਿਲੋ ਹੱਥ ਨੇ, ਨਾਲੇ ਹੋਊ ਵੀ ਮੱਝ ਵਰਗਾ, ਲੇਟ ਵਰਗਾ। ਤੇਰਾਂ ਕਿਲੋ ਦੁੱਧ ਵਾਲੀ ਮੱਝ ਲੱਖ ਸਵਾ ਲੱਖ ਦੀ ਆਉਂਦੀ ਹੈ ਕੰਡੇ ਤੇ ਜੋਖ ਕੇ ਜੇ ਲੈਨੇ ਆ, ਤੇ ਮੱਝ ਵਰਗਾ ਦੁੱਧ ਹੋਣਾ। ਸੰਤਾਲੀ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਜਿਹਾ ਪਾ, ਛੋਟਾ ਜਿਹਾ ਮੁੱਲ ਸੰਤਾਲੀ ਹਜ਼ਾਰ। ਨਾਲੇ ਗਾਂ ਮੱਝ ਨਾਲੋਂ ਦੁੱਧ ਵੀ ਲੰਮਾ ਟਾਈਮ ਵੱਧ ਪਿਆਉਂਦੀ ਆ। ਮੰਨ ਲਓ ਕਈ ਵਾਰ ਜ਼ਰੂਰੀ ਨਹੀਂ ਹੁੰਦਾ ਪਹਿਲੀ ਹੀਟ ਤੇ ਪਸ਼ੂ ਨੇ ਰਹਿਣਾ, ਤੁਹਾਨੂੰ ਵੀ ਪਤਾ ਹੀ ਕਈ ਵਾਰ ਪਸ਼ੂ ਨਹੀਂ ਰਹਿੰਦਾ, ਰਿਪੀਟ ਮਾਰ ਜਾਂਦਾ।
ਇਹ ਤਾਂ ਦੋ ਦੋ ਸਾਲ ਵੀ ਦੁੱਧ ਪਿਆਈ ਜਾਂਦੀਆਂ ਨਾ ਗੱਭਣ ਹੋਣ, ਤੇ ਮੱਝ ਇੰਨਾ ਟਾਈਮ ਕਿੱਥੇ ਦੁੱਧ ਦਿੰਦੀ ਆ, ਨਾਲੇ ਹੋਣਾ ਮੱਝ ਵਰਗਾ, ਨਾਲੇ ਮੱਝ ਨਾਲੋਂ ਪੈਸੇ ਅੱਧੇ ਆ। ਸੰਤਾਲੀ ਦੀ ਦੇ ਦੇਣੀ ਆ, ਦੁੱਧ ਤੇਰਾਂ ਕਿੱਲੋ ਆ, ਕੰਡੇ ਤੇ ਜੋਖ ਲਓ। ਆ ਵੱਡੀ ਜੀ ਦੱਸੀਆਂ ਇਹਦੇ ਬਾਰੇ।
ਇਹ ਬਈ ਟੀਕਾ ਭਰਾਈ ਨੂੰ ਅੱਜ ਹੋ ਗਏ ਅਠਾਰਾਂ ਤੋਂ ਉੱਨੀ ਦਿਨ ਹੋ ਗਏ ਤੇ ਦੁੱਧ ਥੱਲੇ ਛੇ ਕਿਲੋ ਆ।
ਹੂੰ ਕਿੰਨੇ ਦੀ?
ਇਹ ਵੀ ਬਸ ਲੈਣੇ ਤੇਈ ਹਜ਼ਾਰ ਦੀ ਵੈੜ ਦੇ ਦੇਣੀ ਆਪਾਂ।
ਤੇਈ ਹਜ਼ਾਰ ਦੀ ਦੇ ਦੇਣੀ ਆ, ਦੁੱਧ ਛੇ ਕਿੱਲੋ ਆ, ਅਠਾਰਾਂ ਉੱਨੀ ਦਿਨ ਹੋ ਗਏ ਬਾਈ ਕਹਿੰਦਾ ਏ ਆਈ ਹੋਈ ਨੂੰ। ਕੱਦ ਵੈੱਡ ਫੁੱਲ ਹੀ ਵੱਡਾ, ਨਾਟ ਗਿਆਰਾਂ ਟਰੈਕਟਰ ਜਿੱਡੀ ਆ, ਉੱਤੋਂ ਦੀ ਹੋ ਕੇ ਮੁੜਨਾ ਜਿਹਦੇ ਨੇ ਮੁੜੀ।
ਇਹ ਤਾਂ ਬਈ ਯਾਰ ਕੋਈ ਵੱਛੀ ਸਮਝ ਕੇ ਲੈ ਲੇ, ਵੱਛੀਆਂ ਦੇ ਭਾਜੀ ਆ ਹਨਾ, ਸਮਝ ਸਮਝ।
ਹਾਂ, ਅੰਦਰੋਂ ਅੰਦਰੋਂ ਸਾਫ਼ ਹੈ।
ਹਾਂ ਜਮਾ ਉਹ ਸਾਫ ਆ ਬਈ।
ਬਾਈ ਕਹਿੰਦਾ ਵੱਛੀ ਸਮਝ ਕੇ ਹੀ ਲੈ ਲੈ, ਗੱਲ ਤਾਂ ਪੱਕੀ ਆ। ਜੇ ਕਿਤੇ ਰਹਿ ਜਾਂਦੀ ਆ ਅਗਲਾ ਰਾਜੀ ਰੂਜੀ ਕਰ ਲੇ, ਡੇਢ ਲੱਖ ਦੀ ਭੋਲੇ ਜੇ ਹੱਥ ਨਾਲ ਜੇ ਰਹਿ ਜਾਂਦੀ ਆ ਤਾਂ, ਕਿਉਂਕਿ ਤੁਹਾਨੂੰ ਵੀ ਪਤਾ ਨਹੀਂ ਤਾਂ ਛੇ ਕਿੱਲੋ ਦੁੱਧ ਹੈ, ਦੇ ਦੇਣੀ ਅਠਾਰਾਂ ਦੀ, ਤੇਈ ਦੀ, ਤੇਈ ਹਜ਼ਾਰ ਦੀ।
ਤੇਈ ਦੀ।
ਵੈੜ ਵੱਡੀ ਬਹੁਤ ਆ, ਨਾ ਰਹਿਣ ਵਾਲਾ ਤਾਂ ਚੱਕਰ ਹੀ ਨਹੀਂ ਕੋਈ, ਅੰਦਰੋਂ ਜਮਾਂ ਸਾਫ਼ ਆ, ਓਕੇ ਆ। ਅਠਾਰਾਂ ਉੱਨੀ ਦਿਨ ਹੋ ਗਏ, ਅਗਲਾ ਕਹਿੰਦਾ ਇਹਦੇ ਟੀਕਾ ਲੱਗੇ ਨੂੰ। ਵੱਡੀ ਫੁੱਲੀ ਆ, ਬਰੀਡ ਵੀ ਬਹੁਤ ਆ। ਇਹ ਤੇ ਆਖਾਂ
ਇਹ ਬਈ ਤਿਆਰ ਹੀ ਆ,
ਜੇ ਆਪਾਂ ਅਫਸਰ ਵੱਛੀ ਲੈਣੀ ਆ ਪੱਚੀ ਤੀਹ ਪੈਂਤੀ ਹਜ਼ਾਰ ਦੀ ਆਉਂਦੀ, ਅਖੀਰੀ ਵੱਛੀ ਲੈਣੀ ਹੋਵੇ ਤੇ ਉਹਨੇ ਦੁੱਧ ਨਹੀਂ ਦੇਣਾ, ਟਰਾਈ ਉਹ ਤੇ ਵੀ ਮਾਰਨੀ ਆ ਤੁਸੀਂ, ਹੋ ਸਕਦਾ ਪਹਿਲੇ ਟੀਕੇ ਤੇ ਰਹਿ ਜੇ, ਤੇ ਇਹਨੇ ਤਾਂ ਨਾਲੇ ਦੁੱਧ ਪਿਆਉਣਾ, ਛੇ ਕਿੱਲੋ ਦੁੱਧ ਆ, ਪੂਰਾ ਫੀਡ ਫੂਡ ਦੋ ਕਿੱਲੋ ਵੱਧ ਪਾ ਲਓਗੇ ਤੇ ਦੁੱਧ ਵੱਧ ਜੂਗੀ। ਅਮਰੀਕਨ ਆ, ਇਹ ਕਿਹੜਾ ਕੋਈ ਦੇਸੀ ਹੈ। ਤੇ ਆ ਜਾ।
ਇਹ ਬਈ ਤਿਆਰ ਹੀ ਆ ਵੈੜ, ਬਸ ਵੀ ਡੰਗ ਦੇਣਗੇ ਲਊ ਸੂਣ ਚ।
ਹੂੰ
ਦੁੱਧ ਨੇ ਦਿੱਤਾ ਬਾਈ ਤੇਈ ਕਿਲੋ ਤੇ ਹੁਣ ਕੋਈ ਵੀ ਅਗਲਾ ਦੀ ਸਮਝ ਨਾ ਲੈ ਲੇ ਹਨਾ ਵੀ ਕਿੰਨਾ ਕੁ।
ਠੀਕ ਹੈ। ਕਿੰਨੇ ਦੀ?
ਇਹਦਾ ਮੁੱਲ ਤਾਂ ਬਈ ਸੱਤਰ ਪਝੱਤਰ ਕਿੰਨਾ ਕਰਕੇ ਪੈਂਹਠ ਹਜ਼ਾਰ ਦੀ ਵੈੜ ਦੇਵਾਂਗੇ।
ਕੱਢ ਬਾਹਰ ਨੂੰ, ਬੈੜ ਤਿਆਰ ਹੀ ਆ, ਬਾਈ ਤੇਈ ਕਿੱਲੋ ਦੁੱਧ ਦਿੱਤਾ, ਅਮਰੀਕਨ ਵੈੜ ਆ, ਗੁਲਾਬੀ ਥਾਣਾ, ਮੋਟੇ ਮੋਟੇ ਫੁੱਲ ਵਿਰਲਾਂ ਚ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਬਾਈ ਤੇਈ ਕਿੱਲੋ ਦੁੱਧ ਦਿੱਤਾ, ਇੰਨਾ ਦੁੱਧ ਤਾਂ ਯਾਰ ਨਾਰਮਲ ਹੀ ਪਿਆ ਦੇਣਾ, ਰਾਜੀ ਰੂਜੀ ਬਹੁਤ ਆ। ਬਾਕੀ ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ, ਬਾਕੀ ਰੁੱਤ ਵਧੀਆ, ਸਿਆਲਾਂ ਦੇ ਦਿਨ ਆ। ਗਰਮੀ 'ਚ ਤਾਂ ਪਸ਼ੂ ਓਨਾ ਦੁੱਧ ਨਹੀਂ ਪਿਆਉਂਦਾ, ਸਿਆਲਾਂ 'ਚ ਤਾਂ ਜਿੰਨਾ ਪਾਲੋਗੇ ਓਨਾ ਹੀ ਚੋਲੋਗੇ। ਪਿਆ ਪਸ਼ੂ ਗਰਮੀ 'ਚ ਵੀ ਦੁੱਧ ਜਾਵੇ ਓਨਾ, ਕਿਉਂਕਿ ਗਰਮੀ 'ਚ ਪਸ਼ੂ ਤੋਂ ਓਨੀ ਖੁਰਾਕ ਨਹੀਂ ਖਾਧੀ ਜਾਂਦੀ, ਫੀਡ ਦਾਣਾ ਤਾਂ ਆਪਾਂ ਓਨਾ ਨਹੀਂ ਖਾਧਾ ਜਾਂਦਾ, ਉਹ ਤੁਹਾਨੂੰ ਵੀ ਪਤਾ, ਕਿਉਂਕਿ ਗਰਮੀ ਆਪਣੇ ਪੈਂਦੀ ਨਜਾਇਜ਼ ਹੀ ਜ਼ਿਆਦੇ, ਬਿਨਾਂ ਦਾਣੇ ਬਿਨਾਂ ਫੀਡ ਤੋਂ ਪਸ਼ੂ ਘਰਕੀ ਜਾਂਦੇ ਹੁੰਦੇ। ਜਦੋਂ ਦੁਪਹਿਰਾ ਜਿਹਾ ਲੱਗ ਜਾਂਦਾ ਜੇਠ ਹਾੜ ਵਾਲੇ ਦਿਨ, ਤੇ ਉਦੋਂ ਕਿੰਨੀ ਗਰਮੀ ਹੁੰਦੀ ਆ। ਤੇ ਸਿਆਲਾਂ 'ਚ ਕੋਈ ਗਰਮੀ ਨਹੀਂ, ਠੰਡਾ ਮੌਸਮ ਹੈ, ਜਿੰਨੀ ਮਰਜ਼ੀ ਫੀਡ ਪਾ ਲਿਓ ਤੇ ਜਿੰਨਾ ਮਰਜ਼ੀ ਦੁੱਧ ਚੋ ਲਿਓ। ਦੇ ਦੇਣੀ ਆ ਪੈਂਹਠ ਹਜ਼ਾਰ ਦੀ, ਪੂਰੀ ਭਾਰੀ ਫੁੱਲ ਨਰੋਈ ਨਿੱਗਰ ਹੈ, ਪੈਂਹਠ ਹਜ਼ਾਰ ਦੀ ਦੇ ਦੇਣੀ ਆ।
ਪੈਂਹਠ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦੂੰ। ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ, ਵੈੜ ਫੁੱਲ ਚੰਗੀ ਹੈ। ਬਾਈ ਤੇਈ ਕਿਲੋ ਦੁੱਧ ਪਿਛਲੇ ਸੂਏ ਦਿੱਤਾ, ਰਾਜੀ ਬਹੁਤ ਹੈ, ਚਮਕ ਦਮਕ ਬਹੁਤ ਹੈ, ਲਵਾਨ ਹਵਾਨਾ ਪੂਰਾ ਫਿਟਿੰਗ ਵਾਲਾ, ਸਾਈਡਾਂ 'ਚ ਵਲ ਢਿੱਲ ਬਾਕੀ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਲੰਮਾ ਹਵਾਨਾ, ਬੈਕ ਨੂੰ ਵੀ ਪੱਟਾਂ ਤੋਂ ਪਿੱਛੇ ਹਟਮਾ ਹਵਾਨਾ, ਮੂਹਰਲੇ ਥਣ ਤੋਂ ਅੱਗੇ ਵੀ ਹਵਾਨਾ ਚੰਗਾ, ਰਾਜੀ ਬਹੁਤ ਹੈ। ਦੁੱਧ ਬਾਈ ਤੇਈ ਕਿਲੋ ਖੁੱਲਾ ਪਿਆ ਜੂ, ਪੈਂਹਠ ਹਜ਼ਾਰ ਦੀ ਦੇ ਦੇਣੀ ਆ। ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਸੀ, ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਨਗ ਤੇ ਕੋਹ ਵਿਖਾਉਣਾ ਸੀ ਪਰ ਉਹ ਸੌਦਾ ਹੋ ਗਿਆ। ਇੱਧਰ ਬੰਦੇ ਆਏ ਖੜੇ ਆ, ਯੂਪੀ ਚੋਂ ਆਏ ਆ ਬੰਦੇ, ਇਹਨਾਂ ਨੇ ਗਾਂ ਲੈ ਲਈ। ਆਹ ਵੈੜ ਵਿਖਾਉਣੀ ਸੀ ਪਰ ਇਹਦਾ ਸੌਦਾ ਹੋ ਗਿਆ। ਚਾਰ ਪਸ਼ੂ ਆ, ਯੂਪੀ ਵਾਲਿਆਂ ਨੇ ਗਾਂ ਲੈ ਲਈ ਇੱਕ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।